ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸਿਕ ਸ਼ਹਿਰ ਨਾਭਾ ਵਿਖੇ ਪਹੁੰਚੇ, ਜਿੱਥੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਦਿਹਾਤੀ ਪ੍ਰਧਾਨ ਬਲਤੇਜ ਸਿੰਘ ਖੋਖ ਵੀ ਸੈਂਕੜੇ ਟਰੈਕਟਰਾਂ ਸਮੇਤ ਵੱਡੀ ਗਿਣਤੀ ਵਿੱਚ ਆਗੂਆਂ ਅਤੇ ਵਰਕਰਾਂ ਨੂੰ ਲੈ ਕੇ ਰੈਲੀ ਵਿੱਚ ਪਹੁੰਚੇ। ਵੇਖਦੇ ਹਾਂ ਸਾਡੇ ਪੱਤਰਕਾਰ ਅਵਤਾਰ ਸਿੰਘ ਧਰਮਸੋਤ ਦੀ ਵਿਸ਼ੇਸ਼ ਰਿਪੋਰਟ।
ਸੋ ਸਾਰਿਆਂ ਦਾ ਮੇਰੇ ਮਾਤਾਵਾਂ ਬੋਲੇ ਸੋ ਨਿਹਾਲ। ਲਾ ਰੱਖਿਆ ਇੱਥੇ ਸਾਰੀ ਜਥੇਬੰਦੀਆਂ ਦਾ, ਸ਼ਹਿਰ ਦੀਆਂ ਦਾ। ਬਾਦਲ ਸਾਹਿਬ, ਇਹ ਪਹਿਲੀ ਵਾਰ ਹੋਇਆ ਕਿ ਸਾਰੀਆਂ ਜਥੇਬੰਦੀਆਂ ਨੇ ਆਪ ਨਿਕਲ ਕੇ ਬਾਹਰ ਨਿਕਲ ਕੇ ਆਏ ਨੇ ਸਨਮਾਨ ਕਰਨ ਤੁਹਾਡਾ। ਗੋਸ਼ੀਮ ਜੀ, ਸਾਰੀ ਸਮੁੱਚੀ ਟੀਮ, ਲੱਕੀ ਜੀ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਬਹੁਤ ਧੰਨਵਾਦ ਸਾਰਿਆਂ ਦਾ ਜੀ, ਬਹੁਤ ਧੰਨਵਾਦ। ਝਾੜੂ ਚੱਕ ਦੇ ਮਾਪੇ ਜੀ, ਝਾੜੂ। ਸਰਦਾਰ ਬੱਚੀਆਂ, ਬਾਦਲ ਸਾਹਿਬ, ਬੱਚਿਆਂ ਨੂੰ ਵੀ ਮਿਲ ਲਿਓ। ਆ ਸਾਡੇ ਵਾਰਡ ਵੱਲੋਂ ਸਨਮਾਨ ਆ ਜੀ, ਸਾਡਾ ਵਾਰਡ ਆ ਸਾਰੇ ਬੀਬੀਆਂ ਦਾ, ਮੇਰਾ ਆਪਣਾ ਵਾਰਡ ਵੀ ਆ ਇਹ, ਸਾਡੇ ਵਾਰਡ ਵੱਲੋਂ ਸਨਮਾਨ ਆ ਤੁਹਾਡਾ। ਇਹ ਸਾਰੇ ਸਾਡੇ ਵਾਰਡ ਵੱਲੋਂ ਸਨਮਾਨ ਆ ਜੀ। ਇੱਕ ਛੋਟੀਆਂ ਬੱਚੀਆਂ ਨੇ ਜੀ, ਬੱਚੀਆਂ ਹੁਣ ਉਹਨਾਂ ਨੂੰ ਮਿਲ ਲਓ। ਰਾਜ ਜੀ ਉਧਰ ਵੀ ਖੜੇ। ਸਾਰੇ ਵਾਰਡ ਦਾ ਧੰਨਵਾਦ ਆ ਜੀ, ਬਹੁਤ ਚਿਰ ਦੇ ਦਸ ਵਜੇ ਗਿਆਰਾਂ ਵਜੇ ਦੇ ਬੈਠੇ ਨੇ ਇਹ ਸਾਰੇ। ਸੋ ਸਾਰਿਆਂ ਦਾ ਧੰਨਵਾਦ ਆ ਬਹੁਤ ਬਹੁਤ, ਸਾਰਿਆਂ ਦਾ ਧੰਨਵਾਦ ਸਾਰਿਆਂ ਦਾ। ਚੱਕ ਦਾਂਗੇ ਝਾੜੂ ਐਤਕੀ, ਛੱਡਣਾ ਨਹੀਂ, ਪੀਲਾ ਪੀਲਾ ਉਡਾ ਦਾਂਗੇ ਤੁਹਾਡਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਹਾਂਜੀ ਪ੍ਰਧਾਨ ਜੀ, ਅੱਜ ਕੀ ਕਹਿਣਾ ਚਾਹੋਗੇ?
ਅੱਜ ਅ, ਪੰਜਾਬ ਬਚਾਓ ਯਾਤਰਾ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਹੈ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਹਰੇਕ ਮਾਹੌਲ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਇਹ ਸਰਕਾਰ ਨੇ ਕੀ ਕਰਿਆ ਪਿਆ ਗਾ, ਤੇ ਉਸ ਦੇ ਤਹਿਤ ਹੀ ਅੱਜ ਪੰਜਾਬ ਬਚਾਓ ਯਾਤਰਾ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਨਾਭੇ ਹਲਕੇ ਦੇ ਵਿੱਚ ਆ ਰਹੀ ਆ। ਸਾਰੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਪਿੱਛੇ ਵੀ ਤੁਸੀਂ ਦੇਖਿਓ ਪਿੰਡਾਂ ਦੇ ਵਿੱਚ ਪੂਰਾ ਲੋਕ ਸੜਕਾਂ 'ਤੇ ਖੜ੍ਹੇ ਨੇ। ਉਸੇ ਤਹਿਤ ਇੱਕ ਵਜੇ ਦੇ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਨਾਭੇ ਸ਼ਹਿਰ ਦੇ ਵਿੱਚ ਦਾਖਲ ਹੋਣੀ ਆ। ਸੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸਵਾਗਤ ਕਰਨਾ। ਦੇਖਿਆ ਤੁਸੀਂ ਸੜਕਾਂ ਦੇ ਕਿਵੇਂ ਟੈਂਟ ਲੱਗੇ, ਲੋਕ ਇੰਤਜ਼ਾਰ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਬੱਚਿਆਂ ਤੋਂ ਕੀ ਲਾ ਹਰੇਕ ਵਰਗ ਦੇ ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਵੱਡੇ ਪੱਧਰ ਤੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ, ਤਾਂ ਬਹੁਤ ਵੱਡੀ ਗਿਣਤੀ ਦੇ ਸਵਾਗਤ ਹੋਊਗਾ ਉਹਨਾਂ ਦਾ। ਇਹ ਦੇਖੋ ਬਸ ਟੌੜੇ ਪਿੰਡ ਤੋਂ ਸਟਾਰਟ ਹੋਈ ਹੈ ਜੀ ਤੇ ਪਟਿਆਲਾ ਗੇਟ ਜਿਹੜਾ ਬੱਸ ਸਟੈਂਡ ਨਵਾਂ ਬਣਿਆ, ਉੱਥੇ ਜਾ ਕੇ ਉਹਨਾਂ ਦੀ ਸਮਾਪਤੀ ਹੋਣੀ ਹੈ।